ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ 16 ਤਰੀਕ ਯਾਨੀ ਕਿ ਅੱਜ ਨੂੰ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਜਮਹੂਰੀ ਕਿਸਾਨ ਸਭਾ ਦੇ ਸੂਬਾ ਪ੍ਰਧਾਨ ਡਾਕਟਰ ਸਤਨਾਮ ਸਿੰਘ ਅਜਨਾਲਾ ਦੇ ਨਾਲ India News Punjab ਨੇ ਕਿਸਾਨ ਜੁੜੀ ਹੈ ਵਿਸ਼ੇਸ਼ ਗੱਲਬਾਤ ਕੀਤੀ ਹੈ। ਕਿਸਾਨਾਂ, ਮਜ਼ਦੂਰਾਂ ਅਤੇ ਦੁਕਾਨਦਾਰਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਕਰੋੜਾਂ ਰੁਪਏ ਦੇ ਅੰਬਾਨੀਆਂ ਅਡਾਨੀਆਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਹਨ ਅਤੇ ਕਿਸਾਨਾਂ ਦੇ ਕਿਉਂ ਨਹੀਂ? ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਗਰੀਬ ਮਜ਼ਦੂਰਾਂ, ਕਿਸਾਨਾਂ ਦੇ ਵੀ ਕਰਜ਼ੇ ਮਾਫ ਕਰੇ। ਲਗਾਤਾਰ 1.5 ਸਾਲ ਦੇ ਕਰੀਬ ਚੱਲੇ ਧਰਨੇ ਦੇ ਵਿੱਚ ਕੀਤੇ ਵਾਅਦਿਆਂ ਨੂੰ ਕੇਂਦਰ ਸਰਕਾਰ ਪੂਰਾ ਕਰੇ। ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਪਰ ਇਹ ਤਸ਼ੱਦਦ ਕੀਤੇ ਜਾ ਰਹੇ ਹਨ ਤੇ ਅਸੀਂ ਇਸ ਤਸ਼ੱਦਦ ਦਾ ਵਿਰੋਧ ਕਰਦੇ ਹਾਂ। ਜ਼ਰੂਰਤ ਪੈਣ ਤੇ ਦਿੱਲੀ ਨੂੰ ਵੀ ਕੂਚ ਕਰਾਂਗੇ।
ਲਗਾਤਾਰ ਜਿਸ ਤਰੀਕੇ ਨਾਲ ਵੇਖ ਰਹੇ ਕਿ ਕਿਸਾਨਾਂ ਵੱਲੋਂ 13 ਤਰੀਕ ਨੂੰ ਦਿੱਲੀ ਘਿਰਾਓ ਦੀ ਕਾਲ ਦਿੱਤੀ ਗਈ ਸੀ, ਤਾਂ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਸੰਯੁਕਤ ਮੋਰਚੇ ਵੱਲੋਂ, ਤੇ ਸੰਯੁਕਤ ਮੋਰਚੇ ਵੱਲੋਂ ਵੀ ਇੱਕ 16 ਤਰੀਕ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਪਰ ਉਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਤੁਸੀਂ ਵੇਖਿਆ ਕਿ ਕਿਸਾਨ ਦਿੱਲੀ ਨੂੰ ਕੂਚ ਕਰਨ ਲੱਗੇ, ਤਾਂ ਪਰ ਰਸਤੇ ਵਿੱਚ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਤੇ ਡੱਕ ਕੇ ਹੀ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ। ਪਰ ਜੇ ਗੱਲ ਕਰੀਏ 16 ਤਰੀਕ ਦੇ ਬੰਦ ਦੀ, ਤੇ 16 ਤਰੀਕ ਦੇ ਬੰਦ ਵਾਸਤੇ ਗੱਲ ਕਰਨ ਲਈ ਸਾਡੇ ਨਾਲ ਇੱਥੇ ਡਾਕਟਰ ਸਤਨਾਮ ਸਿੰਘ ਜੀ ਮੌਜੂਦ ਨੇ, ਜੋ ਕਿ ਜਮਹੂਰੀ ਕਿਸਾਨ ਸਭਾ ਦੇ ਜਿਹੜੇ ਸੂਬਾ ਪ੍ਰਧਾਨ ਨੇ। ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸੰਯੁਕਤ ਮੋਰਚੇ ਵਿੱਚ ਵੀ ਜਿਹੜੀ ਇਹਨਾਂ ਦੀ ਗੱਲ ਕਰੀਏ ਤੇ ਦਿੱਲੀ ਮੋਰਚੇ ਵਿੱਚ ਵੀ ਵੱਡਾ ਯੋਗਦਾਨ ਰਿਹਾ ਹੈ ਇਹਨਾਂ ਜਥੇਬੰਦੀਆਂ ਦਾ। ਕੀ ਕਹਿਣਾ ਚਾਹੁੰਦੇ ਹੋ ਸਰ, ਜਿਸ ਤਰੀਕੇ ਨਾਲ ਵੇਖ ਰਹੇ ਹਾਂ ਆਪਾਂ ਵੀ ਦਿੱਲੀ ਦੇ ਵਿੱਚ ਇਸ ਵੇਲੇ ਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਲਗਾਤਾਰ ਤੁਹਾਡੇ ਵੱਲੋਂ ਵੀ ਬੰਦ ਦੀ ਕਾਲ ਦਿੱਤੀ ਗਈ ਸੀ, ਕਿਸ ਜਿਹੜੇ ਕਿਹੜੇ ਮੁੱਦੇ ਸੀ ਜਿਨ੍ਹਾਂ ਕਰਕੇ ਫਿਰ ਜਿਹੜੀ ਇੱਕ ਕਾਲ ਦੇਣੀ ਪਈ ਭਾਰਤ ਬੰਦ ਦੀ?
ਵੇਖੋ, ਅਸੀਂ 9 ਦਸੰਬਰ 2021 ਨੂੰ ਇਹ ਪਹਿਲਾਂ ਤੇ ਮੋਦੀ ਨੇ ਸਾਡੇ ਤਿੰਨ ਕਾਨੂੰਨ ਰੱਦ ਕਰਤੇ ਸੀ, ਬੜਾ ਅੱਛਾ ਹੋ ਗਿਆ। ਉਹਦੇ ਬਾਅਦ ਜਿਹੜੇ ਆ ਸਾਡੇ ਤੇ ਕੇਸ ਬਣੇ ਸੀ, MSP ਦਾ ਮਸਲਾ ਸੀ ਵੀ ਸਾਨੂੰ ਸਵਾਮੀਨਾਥਨ ਡਾਕਟਰ ਦੇ ਦਿਓ, ਜਾਂ ਹੋਰ ਜਿਹੜੇ ਮਸਲੇ ਸਨ, ਬਿਜਲੀ ਬਿੱਲ, ਸਾਰਾ ਕੁਝ, ਉਹਦੇ ਤੇ ਉਹਨਾਂ 9 ਦਸੰਬਰ ਨੂੰ ਸਾਨੂੰ ਲਿਖਤੀ ਸਾਡੇ ਨਾਲ ਸਮਝੌਤਾ ਹੋਇਆ ਸੀ। ਉਹ that stand, ਉਹ ਅਜੇ ਤੱਕ ਹੈਗਾ। ਅਸੀਂ ਉਹਨੂੰ ਕਹਿੰਦੇ ਵੀ ਇੱਕ ਤੇ ਉਹ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਉਹਦੇ ਨਾਲ ਦੀ ਨਾਲ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਕਰਜ਼ਾ ਵਾ, ਇਹ ਕਰਜ਼ਾ ਰੱਦ ਕਰੋ।
ਕਰਨ ਡਿਆ ਤੇ ਕਾਫੀ ਤਸ਼ੱਦਦ ਕੀਤਾ ਜਾ ਰਿਹਾ।
ਜੇ ਕੋਈ
ਕੀ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਕੋਈ ਬਹਿ ਕੇ ਹੱਲ ਕਰਨਾ ਚਾਹੀਦਾ? ਜੇ ਹਰ ਇੱਕ ਨੂੰ ਰਾਈਟਸ ਹੈ ਆਪਣੇ ਹੱਕ ਰੱਖਣ ਦਾ, ਆਪਣੀ ਮੰਗ ਰੱਖਣ ਦਾ, ਜੇ ਆਪਾਂ ਹੁਣ ਉੱਥੇ ਵੀ ਡੱਕ ਰਹੇ ਹਾਂ ਤੇ ਇਹਨਾਂ ਨੂੰ ਉੱਥੇ ਡੱਕ ਲਿਆ ਜਾਂਦਾ ਦਿੱਲੀ ਜਾ ਕੇ।
ਅਸੀਂ ਵੇਖੋ, 16 ਦਾ ਬੰਦ ਰੱਖਣ ਤੋਂ ਪਹਿਲਾਂ ਅਸੀਂ ਤਿੰਨ ਕਮੇਟੀਆਂ ਬਣਾਈਆਂ ਸੀ। ਇੱਕ ਕਮੇਟੀ ਨੇ ਡੱਲੇਵਾਲ ਨਾਲ ਗੱਲ ਕਰਨੀ ਸੀ, ਜਿਹੜੇ ਅੱਜ ਉੱਥੇ ਬੈਠੇ ਆ। ਇੱਕ ਕਮੇਟੀ ਨੇ ਸਵਰਨ ਸਿੰਘ ਪੰਧੇਰ ਨਾਲ ਗੱਲ ਕਰਨੀ ਸੀ। ਇੱਕ ਕਮੇਟੀ ਨੇ ਗੱਲ ਕਰਨੀ ਸੀ ਇਹਦੇ ਨਾਲ, ਰਾਜੇਵਾਲ ਨਾਲ। ਉਹਨਾਂ ਦੇ ਵਿੱਚ ਰਾਜੇਵਾਲ ਹੁਣੀ ਤੇ ਸਾਡੇ ਨਾਲ ਸਹਿਮਤ ਹੋ ਗਏ। ਜਿਹੜਾ ਇਹ ਪੰਧੇਰ ਗਰੁੱਪ ਆ, ਇਹ ਕਈ ਗੱਲਾਂ ਹੁਣ ਇੱਥੇ ਜ਼ਿਆਦੀਆਂ ਨਹੀਂ ਹੋ ਸਕਦੀਆਂ, ਇਹ ਨਹੀਂ ਮੰਨੇ।
ਇਸੇ ਤਰ੍ਹਾਂ ਜਿਹੜੇ ਡੱਲੇਵਾਲ ਨੇ ਕਿਹਾ ਮੈਂ ਗੈਰ ਰਾਜਨੀਤਿਕ ਹਾਂ, ਤੁਸੀਂ ਰਾਜਨੀਤੀ ਕਰਦੇ ਆ, ਇਸ ਕਰਕੇ ਉਹ ਵਿੱਚ ਸ਼ਾਮਲ ਨਹੀਂ ਹੋਏ, ਨਹੀਂ ਤੇ ਸਾਡਾ ਮੋਰਚਾ ਹੋਰ ਬੜਾ ਵਿਸ਼ਾਲ ਹੁੰਦਾ। ਹਾਂ, ਉੱਥੇ ਜਿਹੜਾ ਤਸ਼ੱਦਦ ਸਰਕਾਰ ਕਰ ਰਹੀ ਆ, ਅਸੀਂ ਉਹਨੂੰ ਕੰਡੈਮ ਕਰਦੇ ਹਾਂ। ਅੱਜ ਅਸੀਂ 11 ਵਜੇ ਤੋਂ ਲੈ ਕੇ 2 ਵਜੇ ਤੱਕ ਸਾਰੇ ਟੋਲ ਪਲਾਜ਼ੇ ਫ੍ਰੀ ਕੀਤੇ ਪੰਜਾਬ ਦੇ ਵਿੱਚ, ਨਾਲ ਕੋਈ ਜਥੇਬੰਦੀਆਂ ਗੱਡੀਆਂ ਵੀ 4 ਘੰਟੇ ਰੋਕੀਆਂ ਨੇ। ਇੱਥੇ ਹੀ ਬੱਸ ਨਹੀਂ, 18 ਤਰੀਕ ਨੂੰ ਲੁਧਿਆਣੇ ਵੱਡੀ ਮੀਟਿੰਗ ਕਰਕੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਵੀ ਇਹੋ ਜਿਹਾ ਸਾਡਾ ਮੁਲਕ ਡੈਮੋਕ੍ਰੇਸੀ ਵਾਲਾ ਵਾ।
ਕੀ ਲੱਗਦਾ ਪ੍ਰਧਾਨ ਜੀ, ਫਿਰ ਜੇ ਜਾਣਾ ਪਿਆ ਦਿੱਲੀ ਤਾਂ ਫਿਰ ਮੋਰਚੇ ਲੱਗਣਗੇ? ਜੇ ਅੱਗੇ 1.5 ਸਾਲ ਲੱਗੇ ਮੋਰਚੇ, ਵੱਡੇ ਪੱਧਰ ਤੇ ਸ਼ਹੀਦੀਆਂ ਵੀ ਹੋਈਆਂ, 700 ਤੋਂ ਵੱਧ ਜਿਹੜੇ ਕਿਸਾਨ ਸ਼ਹੀਦ ਹੋ ਗਏ ਸੀਗੇ, ਕੀ ਲੱਗਦਾ ਫਿਰ ਹੁਣ ਉਹ ਟਾਈਮ ਆ ਗਿਆ, ਫਿਰ ਦੁਬਾਰਾ ਤੋਂ ਜਾਣਾ ਪਊਗਾ ਸਾਰਿਆਂ ਨੂੰ ਰਲ ਕੇ?
ਨਹੀਂ, ਵੇਖੋ, ਜਿਹੜਾ ਉੱਥੇ ਲੱਗਾ ਨਾ ਮੋਰਚਾ, ਉਹ ਮੋਰਚਾ ਸਾਡੇ ਤੋਂ ਅਲੱਗ ਆ। ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਅਸੀਂ ਉਹ ਅਲੱਗ ਆ। ਹਾਂ, ਉਹਨਾਂ ਦੇ ਜਿਹੜਾ ਰਿਪਰੈਸ਼ਨ ਹੋਇਆ ਉਹ ਅਸੀਂ ਕੰਡੈਮ ਕੀਤਾ, ਉੱਤੇ ਸਖਤ ਐਕਸ਼ਨ ਲਵਾਂਗੇ ਵੀ ਉਹਨਾਂ ਨੂੰ ਜਾਣ ਦਾ ਹੱਕ ਆ, ਜਾਣਾ ਚਾਹੀਦਾ। ਯਾਨੀ ਸਾਹੀਂ ਆਪਣੇ ਤੌਰ ਦੇ ਉੱਤੇ ਅਸੀਂ ਫੈਸਲਾ ਪਹਿਲਾਂ ਹੀ ਆ ਸਾਡਾ ਬੜਾ ਪੁਰਾਣਾ ਵਾ ਵੀ ਲੋੜ ਪਈ ਤੇ ਅਸੀਂ ਵੀ ਦਿੱਲੀ ਜਾਵਾਂਗੇ। ਇਹ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਸਮੇਂ ਨੇ ਦੱਸ ਦੇਣਾ ਕੀ ਕਰਨਾ। ਅਸੀਂ 18 ਤਰੀਕ ਨੂੰ ਇਹਦੇ 'ਤੇ ਨਿਰਣਾ ਕਰਨਾ।
ਅਗਲੀ ਚੇਤਾਵਨੀ ਕੀ ਹੋਊਗੀ ਸਰਕਾਰ ਨੂੰ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ 16 ਦਾ ਤੇ ਬੰਦ ਕੀਤਾ ਗਿਆ, ਕੱਲ੍ਹ ਨੂੰ ਬੰਦ ਵੀ ਵੱਡੇ ਤੌਰ ਤੇ ਕੀਤਾ ਜਾਊਗਾ, ਅਗਲੀ ਚੇਤਾਵਨੀ ਕੀ ਹੋਊਗੀ ਸਰਕਾਰ ਨੂੰ?
ਸਾਡੀ ਅਗਲੀ ਚੇਤਾਵਨੀ ਇਹ ਆ ਵੀ ਇਹ ਕਿਸਾਨਾਂ ਦਾ ਦੇਸ਼ ਆ, ਇਹ ਮਜ਼ਦੂਰਾਂ ਦਾ ਦੇਸ਼ ਆ, ਇਹ ਦੁਕਾਨਦਾਰਾਂ ਦਾ ਦੇਸ਼ ਆ, ਮਿਹਨਤਕਸ਼ ਲੋਕਾਂ ਦਾ ਦੇਸ਼ ਆ। ਇਹਨਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰੋ। ਜਿਹੜਾ ਕੋਈ ਵੀ 58 ਸਾਲ ਦਾ ਹੋ ਜਾਂਦਾ, ਮਜ਼ਦੂਰ ਆ, ਗਰੀਬ ਆ, ਕੋਈ ਵੀ ਆ, ਉਹਨੂੰ ਸੋਸ਼ਲ ਸਿਕਿਉਰਿਟੀ, ਜਿੰਨਾ ਚਿਰ ਸਮਾਜਿਕ ਸੁਰੱਖਿਆ ਨਹੀਂ ਮਿਲਦੀ ਦੇਸ਼ ਨਹੀਂ ਚੱਲ ਸਕਦਾ, ਉਹਨੂੰ 10,000 ਰੁਪਈਆ ਦਿਓ। ਇਸੇ ਤਰ੍ਹਾਂ ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ ਦਾ ਜਿਹੜਾ ਇਹਨੂੰ ਮੌਲਿਕ ਹੱਕ ਦਿਓ।
ਲਗਾਤਾਰ ਤੁਹਾਨੂੰ ਆਪਾਂ ਡਾਕਟਰ ਸਾਹਿਬ ਸਤਨਾਮ ਸਿੰਘ ਜੀ ਨਾਲ ਮਿਲਾ ਰਹੇ ਸੀਗੇ, ਜੋ ਕਿ ਜਮਹੂਰੀ ਕਿਸਾਨ ਸਭਾ ਜੇ ਗੱਲ ਕਰੀਏ ਪੰਜਾਬ ਦੇ ਆਗੂ ਨੇ, ਉਹਨਾਂ ਵੱਲੋਂ ਲਗਾਤਾਰ ਸਰਕਾਰ ਨੂੰ ਇਹ ਕਿਹਾ ਜਾ ਰਿਹਾ ਕਿ ਸਰਕਾਰ ਜਿਹੜੀ ਆ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਕਰੇ। ਜਿਸ ਤਰੀਕੇ ਨਾਲ ਕਰਜ਼ੇ ਦੀ ਮਾਫੀ ਦੀ ਗੱਲ ਕੀਤੀ ਜਾਂਦੀ ਆ ਜਾਂ ਟੈਕਸਾਂ ਦੀ ਗੱਲ ਕੀਤੀ ਜਾਂਦੀ ਆ, ਤੇ ਉਹ ਇੱਕ ਸਿਸਟਮ ਦੇ ਵਿੱਚ ਲਿਆ ਕੇ ਜਿਹੜੀ ਆ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਨੂੰ ਰਾਹਤ ਦੇਵੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਕਿ ਸਰਕਾਰ ਕਿਸ ਤਰੀਕੇ ਨਾਲ ਫੈਸਲੇ ਲੈਂਦੀ ਆ ਤੇ ਕਿਸਾਨਾਂ ਨੂੰ ਕਿੰਨੀ ਕੁ ਰਾਹਤ ਦਿੰਦੀ ਆ। ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ।